ਤਾਂ ਅਕਸਰ ਨੌਜਵਾਨ ਨੇ ਜਿਹੜੇ ਵਿਦੇਸ਼ਾਂ ਦਾ ਰੁਖ ਕਰਦੇ ਨੇ ਤਾਂ ਕਿ ਆਪਣੇ ਬੁੱਢੇ ਮਾਪੇ ਦਾ ਸਹਾਰਾ ਬਣ ਸਕਣ, ਆਪਣੇ ਘਰ ਦੀ ਆਰਥਿਕ ਹਾਲਾਤ ਨੇ ਜਿਹੜੇ ਕਿਸੇ ਤਰੀਕੇ ਦੇ ਨਾਲ ਉਹਨਾਂ ਨੂੰ ਸੁਧਾਰਨ ਲਈ ਕੋਸ਼ਿਸ਼ ਕੀਤੀ ਜਾਵੇ। ਇੱਕ ਨੌਜਵਾਨ ਦਾ ਜ਼ਿਕਰ ਕਰ ਲੈਂਦੇ ਆ। 12 ਫਰਵਰੀ ਨੂੰ ਵਿਦੇਸ਼ ਦੀ ਧਰਤੀ ਤੇ ਜਾਣ ਲੱਗਦਾ ਹੈ, mumbai ਏਅਰਪੋਰਟ ਤੇ ਪਹੁੰਚਦਾ ਹੈ ਤਾਂ ਪੁਲਿਸ ਦੇ ਵੱਲੋਂ ਉਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਆਖਿਰਕਾਰ ਅਜਿਹਾ ਕੀ ਹੁੰਦਾ ਹੈ? ਬਿਲਕੁਲ ਛੋਟੀ ਜਿਹੀ ਵਜ੍ਹਾ ਹੈ ਜਿਸ ਦਾ ਕੋਈ ਕਾਰਨ ਵੀ ਨਹੀਂ ਬਣਦਾ। ਤਾਂ ਪੂਰਾ ਮਾਮਲਾ ਤੁਹਾਨੂੰ ਦੱਸ ਦਿੰਦੇ ਆ। ਨੌਜਵਾਨ ਹੈ ਜਿਹੜਾ 12 ਫਰਵਰੀ ਨੂੰ mumbai ਏਅਰਪੋਰਟ ਤੇ ਪਹੁੰਚਦਾ ਹੈ ਤੇ ਜਦੋਂ ਇਮੀਗ੍ਰੇਸ਼ਨ ਦੇ ਵੱਲੋਂ ਉਸ ਦੀ ਚੈਕਿੰਗ ਕੀਤੀ ਜਾਂਦੀ ਹੈ ਤਾਂ passport ਦੇ ਉੱਤੇ ਅਨਪੜ੍ਹ ਲਿਖਿਆ ਹੁੰਦਾ ਹੈ। ਹਾਲਾਂਕਿ ਨੌਜਵਾਨ ਹੈ ਜਿਹੜਾ ਪੰਜਵੀਂ ਜਮਾਤ ਦੇ ਤੱਕ ਪੜ੍ਹਿਆ ਹੋਇਆ ਸੀ। ਇਮੀਗ੍ਰੇਸ਼ਨ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਜੇਕਰ ਤੂੰ ਅਨਪੜ੍ਹ ਨਹੀਂ ਹੈ ਤਾਂ ਆਪਣੇ ਸਾਈਨ ਕਰਕੇ ਦਿਖਾ। ਤਾਂ ਨੌਜਵਾਨ ਹੈ ਜਿਹੜਾ ਮੁਕੰਮਲ ਤੌਰ ਤੇ ਆਪਣੇ ਸਾਈਨ ਕਰ ਦਿੰਦਾ ਹੈ ਤਾਂ ਪੁਲਿਸ ਹੈ ਜਿਹੜੀ ਉਸ ਨੂੰ ਸ਼ੱਕੀ ਹਾਲਾਤਾਂ ਦੇ ਵਿੱਚ ਗ੍ਰਿਫਤਾਰ ਕਰ ਲੈਂਦੀ ਹੈ। ਤਾਂ ਬਿਲਕੁਲ ਛੋਟੀ ਜਿਹੀ ਵਜ੍ਹਾ ਹੈ, ਕੋਈ ਕਾਰਨ ਨਹੀਂ ਲੱਭਦਾ, ਪਰ ਫਿਰ ਵੀ ਪੁਲਿਸ ਉਸ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਹੁਣ ਬੇਬਸ ਹੋਏ ਜਿਹੜੇ ਮਾਪੇ ਨੇ, ਦੱਸ ਦਈਏ ਕਿ ਜਦੋਂ ਬਚਪਨ ਦੇ ਵਿੱਚ ਸੀ ਉਹ ਨੌਜਵਾਨ ਤਾਂ ਉਸਦੇ ਪਿਤਾ ਦੀ ਮੌਤ ਹੋ ਗਈ ਸੀ। ਬੁੱਢੀ ਮਾਂ ਨੇ ਘਰ ਦੇ ਵਿੱਚ ਕੰਮ ਕਰਕੇ ਉਸ ਨੂੰ ਬਾਹਰ ਜਾਣ ਲਈ ਪੈਸੇ ਇਕੱਠੇ ਕੀਤੇ ਸੀ, ਪਰ ਹੁਣ ਦੱਸ ਦਈਏ ਕਿ mumbai ਏਅਰਪੋਰਟ ਤੋਂ ਪੁਲਿਸ ਨੇ ਉਸ ਨੂੰ ਅਰੈਸਟ ਕਰ ਲਿਆ, ਗ੍ਰਿਫਤਾਰ ਕਰ ਲਿਆ। ਤੇ ਉਸ ਤੋਂ ਇਲਾਵਾ ਉਹ ਮੰਗ ਕਰਦੇ ਨੇ ਕਿ ਜੇਕਰ ਤੁਸੀਂ ਆਪਣਾ ਨੌਜਵਾਨ ਪੁੱਤ ਵਾਪਸ ਲੈ ਕੇ ਜਾਣਾ ਚਾਹੁੰਦੇ ਹੋ ਤਾਂ 25,000 ਰੁਪਏ ਤੱਕ ਦਾ ਜੁਰਮਾਨਾ ਦੇ ਦਿਓ ਅਤੇ ਇਸ ਦੀ ਜ਼ਮਾਨਤ ਕਰਾ ਕੇ ਇਸ ਨੂੰ ਵਾਪਸ ਲੈ ਜਾਓ। ਹੁਣ ਪਰਿਵਾਰਕ ਮੈਂਬਰ ਮਦਦ ਦੀ ਗੁਹਾਰ ਲਗਾ ਰਿਹਾ ਹੈ ਕਿਉਂਕਿ ਪਰਿਵਾਰਕ ਮੈਂਬਰਾਂ ਦੇ ਕੋਲੇ 25,000 ਰੁਪਇਆ ਦੇਣ ਦੇ ਲਈ ਨਹੀਂ ਹੈ। ਬੁੱਢੀ ਮਾਂ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਦੀ ਹੈ ਤੇ ਇਸ ਤੋਂ ਇਲਾਵਾ ਇੱਕ ਵਿਧਵਾ ਭੈਣ ਹੈ ਜਿਹੜੀ ਉਹ ਵੀ ਘਰ ਰਹਿੰਦੀ ਹੈ। ਤਾਂ ਬੇਬਸ ਹੋਏ ਪਰਿਵਾਰ ਦਾ ਜ਼ਿਕਰ ਤੁਹਾਨੂੰ ਜ਼ਰੂਰ ਦਿਖਾ ਦਿੰਦੇ ਹਾਂ।
ਅਸੀਂ ਤੇ ਬਾਹਰ ਘਲਾਏ ਵੀ ਸਾਡੇ ਚੰਗੇ ਦਿਨ ਆ ਜਾਣਗੇ। ਨਿੱਕਾ ਨਿੱਕਾ ਤਾਂ ਪਿਓ ਮਰ ਗਿਆ ਸੀ। ਬੜੇ ਔਖੇ ਦਿੱਤਾ ਕੀਤਾ, ਬੜੀ ਖਿਆਈ ਦਾ ਲੋਕਾਂ ਦਾ ਮਿਹਨਤਾਂ ਕਰ ਕਰਕੇ ਤੇ ਮਰ ਕੇ ਪਾਲੇ ਸੀ। ਤਿੰਨ ਬੱਚੇ, ਦੋ ਗੁੱਡੀਆਂ ਦੇ, ਇੱਕ ਕਾਕਾ ਹੈ ਛੋਟਾ।
ਗੁੱਡੀਆਂ ਵਿਆਹੀਆਂ?
ਹਾਂਜੀ।
ਤੇ
ਜਿਹੜੀ ਛੋਟੀ ਵਿਆਹੀ ਆ, ਉਹ ਵੀ ਤੇ 4 ਕੁ ਸਾਲ ਹੋਏ ਵਿਆਹੀ ਨੂੰ, ਤੇ ਉਹਦਾ ਵੀ ਘਰ ਵਾਲਾ ਪੂਰਾ ਹੋ ਗਿਆ ਤੇ ਉਹ ਵੀ ਮੇਰੇ ਕੋਲੇ ਹੀ ਇੱਥੇ ਨਿੱਕੇ ਨਿੱਕੇ ਬੱਚੇ ਲੈ ਕੇ।
ਤੇ ਇਹ ਕਿੱਥੇ ਚੱਲਿਆ ਇਹ ਮੁੰਡਾ ਇਹ?
ਇਹ ਬਾਹਰਲੇ ਮੁਲਕ ਚੱਲਿਆ ਸੀ।
ਤੇ ਕੀ ਗੱਲ ਕੀ ਹੋਈ ਇਹਨਾਂ?
ਤੇ ਬੰਬੇ ਜਾ ਕੇ ਪੁੱਛ ਗਿੱਛ ਕੋਈ ਹੋਈ ਏਅਰਪੋਰਟ ਤੇ, ਤੇ ਉੱਥੇ ਫੜਿਆ ਗਿਆ ਜੀ। ਉੱਥੇ ਉਹਨਾਂ ਨੇ ਪੜ੍ਹਿਆ ਲਿਖਿਆ ਪੁੱਛਿਆ ਵੀ ਕਿੰਨਾ ਕੁ ਪੜ੍ਹਿਆ, ਇਹਨਾਂ ਪੰਜ ਪੜ੍ਹਿਆ ਦੱਸਿਆ ਤਾਂ ਉਹਨਾਂ ਤੇ passport ਅਨਪੜ੍ਹ ਦਾ ਸੀ।
ਹਾਂਜੀ।
ਉੱਥੋਂ ਹੀ ਉਹਨਾਂ ਅੰਦਰ ਕਰ ਲਿਆ, ਜਿਹੜੇ ਪੁੱਛਣ ਗਿੱਛਣ ਵਾਲੇ ਆ।
ਹੁਣ ਕੀ ਕਹਿੰਦੇ ਹੋ?
ਪਹਿਲਾਂ ਉਹਨਾਂ ਨੇ ਰੱਖਿਆ ਵਾ ਥਾਣੇ ਵਿੱਚ ਤੇ ਪੈਸੇ ਮੰਗਦੇ ਵੀ 25,000 ਦਿਓ ਤੇ ਅਸੀਂ ਇੱਥੋਂ ਹੀ ਬੰਦਾ ਮੁੜ ਕੇ ਚੜਾ ਦਿੰਦੇ ਆ। ਤੇ ਇੱਥੋਂ ਕਿੰਨੇ ਦੇਣਾ 25,000? ਅਸੀਂ ਤਾਂ ਫੜ ਦੜਕ ਕੇ ਮਸਾਂ ਬਾਹਰ ਘਲਾਇਆ ਕਿਤੇ ਲੋਕਾਂ ਤਰਲੇ ਮਾਰ ਮਾਰ ਕੇ।
ਤੁਸੀਂ ਆਪ ਕੀ ਕੰਮ ਕਰਦੇ?
ਅਸੀਂ ਆਪ ਘਰਾਂ ਦਾ ਕੰਮ ਕਰੀਦਾ।
ਠੀਕ, ਤੇ ਤੁਸੀਂ ਹੁਣ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜਾਂ ਸਮਾਜ?
ਵੀ ਸਾਡਾ ਪੁੱਤ ਬਾਹਰ ਉੱਥੋਂ ਹੁਣ ਜੇਲ੍ਹ ਚੋਂ ਘਰ ਘਲਾ ਦੇਣ ਤੇ ਜੇ ਕੋਈ ਮਦਦ ਕਰ ਦੇਣ ਗਰੀਬਾਂ ਦੀ। ਉਹ ਵੇਂਦੇ ਜੇ ਸਾਡੇ ਘਰ ਚ ਕੀ ਆ, ਕੋਈ ਕਮਾਈ ਵਾਲਾ ਤਾਂ ਹੈ ਨੀ ਗਾ।
ਇਹ ਬੇਟਾ ਜਿਹੜਾ ਵਾ ਜਾਂਦਾ ਬਾਹਰ ਆਪਣੇ ਇੱਥੋਂ ਘਰੋਂ ਇਹ 12 ਤਰੀਕ ਤੇ ਜਾਂਦਾ ਵਾ, 16 ਦੀ ਗੜੀ ਫਲੈਟ ਹੀ ਇਹਦੀ ਤੇ ਬਾਅਦ ਚ ਪਤਾ ਨਹੀਂ ਕਿ ਕੀ ਹਿਸਾਬ ਬਣਿਆ ਉਹਦੇ ਨਾਲ। ਤੇ ਬਹੁਤ ਹੀ ਇਹਦੇ ਗਰੀਬ ਵਾ ਤੇ ਸਾਡੇ ਇੱਥੇ ਲਾਗੇ ਗੁਆਂਢੀ ਆ, ਭਤੀਜਾ ਹੀ ਲੱਗਦਾ ਵਾ ਮੇਰਾ। ਤੇ ਬੜੀ ਮੁਸ਼ਕਿਲ ਆ ਹੁਣ ਉੱਦਣ ਦਾ ਹੀ ਬਸ ਇੱਦਾਂ ਹੀ ਬਹੁਤ ਇਹਦੀ ਮੰਮੀ, ਸਾਰਾ ਪਰਿਵਾਰ ਹੀ ਪਰੇਸ਼ਾਨ ਵਾ। ਅਸੀਂ ਇਹੋ ਸਾਰੇ ਚਲੋ ਕਿ ਮਦਦ ਮੰਗਦੇ ਆ ਕਿ ਸਾਰੇ ਮਦਦ ਕਰਨ ਸਾਰੇ ਇਹ ਗਰੀਬ ਦੀ ਤੇ ਚਲੋ ਬੱਚਾ ਬਾਹਰ ਆਵੇ।